ਖਾ ਪੀ ਕੇ ਤੇ ਮੈਨੂੰ ਮੂੰਹ ਤੇ ਸਿਰਹਾਣਾ ਦੇ ਕੇ ਤੇ ਬੈਲਟ ਨਾਲ ਕੁੱਟਦਾ ਨਰੇਸ਼।
ਅੱਜ ਕੁੱਟਦੇ, ਪਹਿਲਾਂ ਵੀ ਤਿੰਨ ਚਾਰ ਵਾਰੀ ਗਈ ਉੱਥੇ, ਸਰਾਣਾ ਦਿੰਦਾ ਮੂੰਹ 'ਚ।
ਕੋਈ ਪਿਓ ਆਪਣੀ ਹੀ ਧੀਆਂ ਦੇ ਨਾਲ ਇੰਨੀ ਨਫ਼ਰਤ ਕਿਵੇਂ ਕਰ ਸਕਦਾ ਹੈ? ਦੋ ਮਾਸੂਮ ਧੀਆਂ ਘਰ ਦੇ ਵਿੱਚ ਹੋਣ ਕਰਕੇ ਉਹ ਆਪਣੀ ਪਤਨੀ ਨੂੰ ਦਿਨ ਰਾਤ ਬੈਲਟਾਂ ਦੇ ਨਾਲ ਜਾਨਵਰਾਂ ਦੀ ਤਰ੍ਹਾਂ ਕੁੱਟਦਾ ਸੀ। ਇੰਨਾ ਹੀ ਨਹੀਂ, ਹੁਣ ਜਦੋਂ ਉਸ ਦੀ ਪਤਨੀ ਗਰਭਵਤੀ ਹੋਈ ਅਤੇ ਉਸ ਨੂੰ ਪਤਾ ਲੱਗਿਆ ਕਿ ਤੀਜੀ ਧੀ ਜਨਮ ਲੈਣ ਵਾਲੀ ਹੈ, ਤਾਂ ਉਸ ਨੂੰ ਪੇਟ ਦੇ ਅੰਦਰ ਹੀ ਖਤਮ ਕਰਨ ਦੇ ਲਈ ਦਵਾਈ ਖਵਾ ਦਿੱਤੀ ਗਈ। ਇਸ ਦੇ ਨਾਲ ਨਾ ਉਸਨੇ ਸਿਰਫ ਮਾਸੂਮ ਬੱਚੀ ਸਗੋਂ ਆਪਣੀ ਪਤਨੀ ਦੀ ਵੀ ਜਾਨ ਲਈ। ਇਹ ਸਾਰੇ ਗੰਭੀਰ ਇਲਜ਼ਾਮ ਕੁੜੀ ਦੇ ਪੇਕੇ ਪਰਿਵਾਰ ਦੇ ਵੱਲੋਂ ਲਗਾਏ ਗਏ ਨੇ, ਜਿਨ੍ਹਾਂ ਦਾ ਕਹਿਣਾ ਸੀ ਕਿ ਘਰ ਦੇ ਵਿੱਚ ਉਹਨਾਂ ਦੇ ਕੁਝ ਵੀ ਠੀਕ ਨਹੀਂ ਰਹਿੰਦਾ ਸੀ, ਕਿਉਂ ਜੋ ਦੋ ਧੀਆਂ ਪਹਿਲਾਂ ਸੀ ਅਤੇ ਹੁਣ ਗਰਭਵਤੀ ਹੋਣ ਤੋਂ ਬਾਅਦ ਜਦੋਂ ਜਾਂਚ ਕਰਵਾਈ ਅਤੇ ਪਤਾ ਲੱਗਿਆ ਕਿ ਢਿੱਡ ਦੇ ਵਿੱਚ ਇੱਕ ਹੋਰ ਧੀ ਪਲ ਰਹੀ ਹੈ, ਤਾਂ ਇਸੇ ਤੋਂ ਗੁੱਸੇ ਹੋ ਕੇ ਉਸਦੇ ਸਹੁਰੇ ਪਰਿਵਾਰ ਨੇ ਇੰਨਾ ਵੱਡਾ ਪਾਪ ਕਰ ਦਿੱਤਾ। ਇਹ ਖਬਰ ਹੁਸ਼ਿਆਰਪੁਰ ਦੇ ਹਾਜੀਪੁਰ ਬਲਾਕ ਦੇ ਅਧੀਨ ਪੈਂਦੇ ਪਿੰਡ ਦਗਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਆਹੁਤਾ ਔਰਤ ਦੀ ਜਾਨ ਚਲੀ ਗਈ। ਇੰਨਾ ਹੀ ਨਹੀਂ, ਉਸ ਦੀ ਮਾਸੂਮ ਛੋਟੀ ਜਿਹੀ 8 ਮਹੀਨੇ ਦੀ ਬੱਚੀ ਵੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਇਸ ਦੇ ਪਿੱਛੇ ਦਾ ਕਾਰਨ ਇਹੀ ਸੀ ਕਿ ਉਹ ਇੱਕ ਧੀ ਸੀ ਅਤੇ ਉਸ ਦੇ ਸਹੁਰੇ ਪਰਿਵਾਰ ਨੂੰ ਕੁੜੀਆਂ ਨਹੀਂ ਚਾਹੀਦੀਆਂ ਸਨ। ਇਸ ਦੇ ਚਲਦੇ ਹੋਏ ਹੀ ਉਹਨਾਂ ਦੇ ਵੱਲੋਂ ਆਪਣੀ ਹੀ ਨੂੰਹ ਨੂੰ ਖਤਮ ਕੀਤਾ ਗਿਆ। ਪਤੀ ਨੂੰ ਆਪਣੀ ਧੀਆਂ ਸਮੇਤ ਪਤਨੀ ਤੇ ਕੋਈ ਤਰਸ ਨਹੀਂ ਆਇਆ ਅਤੇ ਸਭ ਕੁਝ ਉਹ ਉਜਾੜ ਕੇ ਬੈਠ ਗਏ। ਇਸ ਪੂਰੀ ਘਟਨਾ ਦੀ ਜਾਣਕਾਰੀ ਮ੍ਰਿਤਕ ਦੀ ਮਾਤਾ ਸ਼ਕੁੰਤਲਾ ਦੇ ਵੱਲੋਂ ਦਿੱਤੀ ਗਈ, ਜਿਨ੍ਹਾਂ ਦੱਸਿਆ ਕਿ ਉਸ ਦੀ ਧੀ ਦੀ ਅਤੇ ਦੋਹਤੀ ਦੀ ਜਾਨ ਲਈ ਗਈ ਹੈ ਅਤੇ ਇਸ ਦਾ ਮੁੱਖ ਕਾਰਨ ਇਹੀ ਸੀ ਕਿ ਉਹ ਕੁੜੀਆਂ ਨੇ। ਉਸ ਦੇ ਵੱਲੋਂ ਦੱਸਿਆ ਗਿਆ ਕਿ ਉਹਨੇ ਆਪਣੀ ਧੀ ਸਪਨਾ ਦਾ ਵਿਆਹ ਅੱਜ ਤੋਂ 10 ਸਾਲ ਪਹਿਲਾਂ ਦਗਨ ਦੇ ਰਹਿਣ ਵਾਲੇ ਨਰੇਸ਼ ਦੇ ਨਾਲ ਕੀਤਾ ਸੀ। ਸਪਨਾ ਦੇ ਕੋਲ ਦੋ ਧੀਆਂ ਪਹਿਲਾਂ ਸੀ ਅਤੇ ਹੁਣ ਤੀਸਰੀ ਧੀ ਹੋਣ ਦੇ ਕਾਰਨ ਹੀ ਘਰ ਦੇ ਵਿੱਚ ਲੜਾਈ ਝਗੜਾ ਵੱਧ ਗਿਆ ਅਤੇ ਉਸ ਦੀ ਧੀ ਦੀ ਜਾਨ ਲੈ ਲਈ ਗਈ।
ਇੰਨਾ ਹੀ ਨਹੀਂ, ਕੁੜੀ ਦੇ ਪਰਿਵਾਰ ਦਾ ਕਹਿਣਾ ਹੈ ਕਿ ਜਲਦਬਾਜ਼ੀ ਦੇ ਵਿੱਚ ਉਹਨਾਂ ਦੀ ਧੀ ਦਾ ਸੰਸਕਾਰ ਕੀਤਾ ਗਿਆ, ਉਸ ਦੇ ਪੇਟ ਦੇ ਵਿੱਚ ਬੇਟੀ ਨੂੰ ਕੱਢ ਕੇ ਦਫਨਾ ਦਿੱਤਾ ਗਿਆ ਤੇ ਹੰਗਾਮਾ ਹੋਣ ਤੋਂ ਬਾਅਦ ਪੁਲਿਸ ਦੀ ਮੌਜੂਦਗੀ ਦੇ ਵਿੱਚ ਹੀ ਇਹ ਸਭ ਕੁਝ ਬਾਹਰ ਕੱਢ ਕੇ ਦਿਖਾਇਆ ਗਿਆ ਤੇ ਨਾਲ ਹੀ ਹੁਣ ਪਰਿਵਾਰ ਨੇ ਪੁਲਿਸ ਦੇ ਕੋਲ ਇਨਸਾਫ ਦੀ ਮੰਗ ਕੀਤੀ ਹੈ।
ਹਾਂਜੀ, ਤੁਹਾਡੀ ਸਪਨਾ ਬੇਟੀ ਕਿੰਨੇ ਸਾਲ ਪਹਿਲਾਂ ਵਿਆਹੀ ਸੀ?
10 ਸਾਲ, 10ਵਾਂ ਸਾਲ ਲੱਗਿਆ।
ਕੀ ਕੀ ਕਾਰਨ ਹੋਇਆ ਅੱਜ ਜਿਹੜਾ?
ਮਾਰਦੇ ਕੁੱਟਦੇ, ਪਹਿਲਾਂ ਵੀ ਤਿੰਨ ਚਾਰ ਵਾਰ ਗਈ, ਤੇ ਸਰਾਣਾ ਦਿੰਦਾ ਮੂੰਹ 'ਚ। ਇੱਕ ਵਾਰੀ ਫਿਰ ਗਈ, ਕਹਿੰਦੀ, "ਮੰਮੀ, ਮੈਂ ਨਹੀਂ ਰਹਿਣਾ, ਮੈਨੂੰ ਮਾਰਦੇ ਆ।"
ਤੇ ਕੁੱਟਦੇ ਵਜ੍ਹਾ ਕੀ ਸੀ?
ਮਾਰਦੇ ਕੁੱਟਦੇ ਕਿਸ ਦਾ ਪਿਆ, ਕੁੜੀਆਂ ਕੁੜੀਆਂ, ਦੋ ਕੁੜੀਆਂ ਹੀ ਆ।
ਹੁਣ ਤੀਜੀ ਵਾਰ?
ਤੀਜੀ ਵਾਰੀ ਹੋਇਆ। ਕਹਿੰਦੀ, "ਮੰਮੀ, ਪਤਾ ਨਹੀਂ ਇਹਨੇ ਕੀ ਕਰ ਦੇਣਾ ਮੈਨੇ।" ਹਾਏ ਕੁੜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਹਾਂਜੀ?
ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਹਾਏ, ਨਿਆਂ ਮਿਲਣਾ ਚਾਹੀਦਾ ਮੇਰੀ ਕੁੜੀ ਦਾ। ਉਹ ਮੇਰੀ ਕੁੜੀ ਜਵਾਨੀ, ਉਹ ਕੁੜੀ ਜੰਮੀ, ਮੇਰੇ ਕੋਲ ਕੀਤਾ, ਦਵਾਈ ਕਰਾਈ, ਕੁੜੀ ਮਾਰਤੀ। 7 ਵਜੇ ਫੋਨ ਆਇਆ, 8 ਵਜੇ ਕੁੜੀ ਮਾਰ ਦਿੱਤੀ ਜੀ। ਓਏ ਉਹ।
ਹਾਂਜੀ, ਨਾਮ ਕੀ ਤੁਹਾਡਾ?
ਸੋਨੀ ਰਾਣੀ।
ਸੋਨੀਆ ਜੀ, ਤੁਹਾਡੀ ਜਿਹੜੀ ਭੈਣ ਸਪਨਾ ਸੀਗੀ, ਕੀ ਕਾਰਨ ਹੋਇਆ ਜਿਹੜੀ ਉਹਦੀ ਇਸ ਤਰ੍ਹਾਂ ਮੌਤ ਹੋਈ ਹੈ ਤੇ?
ਭਾਜੀ ਨੂੰ ਤੰਗ ਪਰੇਸ਼ਾਨ ਕਰਦੇ ਸੀਗੇ। ਬੇਟੀਆਂ ਸੀ ਉਹਦੀਆਂ ਦੋ ਪਹਿਲੇ, ਹੁਣ ਫੇਰ ਉਹ ਪ੍ਰੈਗਨੈਂਟ ਸੀਗੀ ਤੇ ਤੀਸਰਾ ਵੀ ਇਹਨਾਂ ਨੇ ਪਤਾ ਨਹੀਂ ਟੈਸਟ ਕੋਈ ਕਰਵਾਇਆ ਤੇ ਬੇਟੀ ਦੱਸੀ ਉਹ ਵੀ ਸਾਨੂੰ ਹੁਣ ਵੀ।
ਕੋਈ ਗਰਭ ਦਾ ਜਾਂਚ ਕਰਵਾਈ ਸੀ ਇਹਨਾਂ ਨੇ?
ਹਾਂਜੀ, ਪਤਾ ਨਹੀਂ ਸਾਨੂੰ ਵੀ, ਬੇਟੀ ਸਾਡੀ ਕਹਿੰਦੀ, ਵਿਚਾਰੀ ਭੋਲੀ ਸੀਗੀ, ਉਹ ਕਹਿੰਦੀ ਕਿ ਮੇਰੇ ਇਹਨਾਂ ਨੇ ਕਰਵਾਈ ਹੈ ਜਾਂਚ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਇਹਨਾਂ ਨੇ ਪਤਾ ਨਹੀਂ, ਸਾਨੂੰ ਪਰਸੋਂ ਗੱਲ ਹੋਈ ਹੈ ਕੁੜੀ ਨਾਲ, ਥੋੜੀ ਏਦਾਂ ਠੀਕ ਹੀ ਸੀਗੀ ਉਹ ਪਹਿਲਾਂ, ਖੁਸ਼ ਵੀ, ਕਹਿੰਦੀ ਮੈਂ ਠੀਕ ਠਾਕ ਹਾਂ। ਫਿਰ ਉਹ ਕਹਿੰਦੀ ਕਿ ਮੈਨੂੰ ਤੰਗ ਪਰੇਸ਼ਾਨ ਕਰਦਾ ਹੈ, ਖਾ ਪੀ ਕੇ ਤੇ ਮੈਨੂੰ ਮੂੰਹ ਤੇ ਸਰਾਣਾ ਦੇ ਕੇ ਤੇ ਬੈਲਟਾਂ ਨਾਲ ਕੁੱਟਦਾ ਨਰੇਸ਼।
ਕੀ ਮੁੱਖ ਕੁੱਟਣ ਦੀ ਵਜ੍ਹਾ ਇਹੀ ਸੀ ਕਿ ਉਹਦੇ ਬੇਟੀਆਂ ਸੀ?
ਹਾਂਜੀ, ਬੇਟੀਆਂ ਦੀ।
ਤੀਸਰੀ ਵਾਰ ਵੀ ਬੇਟੀ?
ਤੀਸਰੀ ਵਾਰ ਵੀ ਬੇਟੀ। ਤੇ ਮੰਗ ਕਰਦੇ ਕਿ ਇਹਨਾਂ ਦੇ ਸਾਰੇ ਪਰਿਵਾਰ ਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਅਜੇ ਤੱਕ ਵੀ ਮੁੰਡਿਆਂ ਦਾ ਲਾਲਚ ਰੱਖਦੇ ਆ ਤੇ ਕੁੜੀਆਂ ਨੂੰ ਇਹ ਇਸ ਤਰ੍ਹਾਂ ਗਰਭ ਵਿੱਚ ਮਾਰਦੇ ਆ। ਕੁੜੀ ਦੇ ਗਰਭ ਤੇ ਮਾਰਿਆ ਇਹਨਾਂ ਨੇ, ਸਾਡੀ ਵੀ ਕੁੜੀ ਨਾਲ ਹੀ ਮਾਰੀ ਇਹਨਾਂ ਨੇ।
ਕੀ ਨਾਮ ਤੁਹਾਡਾ?
ਵਿਸ਼ਾਲ ਸਿੰਘ।
ਤੁਹਾਡੀ ਸਿਸਟਰ ਸਪਨਾ?
ਸਿਸਟਰ। ਹਾਂਜੀ ਸਰ।
ਕੀ ਕਾਰਨ ਹੋਇਆ ਸੀ ਜਿਹੜੀ ਉਹਦੀ ਮੌਤ ਇਸ ਤਰ੍ਹਾਂ ਹੋਈ ਹੈ?
ਉਹ ਜਿੱਦਾਂ ਮਤਲਬ ਕਿ 7 ਵਜੇ ਸਾਨੂੰ ਕੁੜੀ ਦੀ ਕੋਲ ਆਈ ਮੇਰੀ ਮੰਮਾ ਨੂੰ ਤੇ ਮਤਲਬ ਕਿ ਕੁੜੀ ਨੇ ਕਿਹਾ ਕਿ ਮੇਰੇ ਭਰਾ ਨੂੰ ਭੇਜੋ ਵੀ ਮੈਂ ਬਹੁਤ ਤੰਗ ਹੈ, ਮੈਨੂੰ ਤੰਗ ਕਰੀ ਮਾਰਦੇ ਕੁੱਟਦੇ ਪਏ ਆ ਜੀ। ਤੇ ਉਸ ਤੋਂ ਬਾਅਦ 10 ਮਿੰਟ ਬਾਅਦ, ਮਤਲਬ ਕਿ 10 ਮਿੰਟ ਬਾਅਦ ਫਿਰ ਨਰੇਸ਼ ਦਾ, ਮਤਲਬ ਕਿ ਪ੍ਰਾਹੁਣੇ ਦਾ ਫੋਨ ਆਇਆ, ਕਹਿੰਦਾ ਕਿ ਕੁੜੀ ਬਿਮਾਰ ਹੈ, ਉਹਦਾ ਬੀਪੀ ਸ਼ੋਰ ਹੈ, ਆਪਾਂ ਐਸਐਸ ਮੈਡੀਸਿਟੀ ਹਸਪੀਟਲ ਲੈ ਕੇ ਚੱਲੇ ਆ। ਤੇ ਜਿੱਦਾਂ ਹੀ ਮਤਲਬ ਕਿ ਮੈਂ ਫੋਨ ਕੀਤਾ, ਫਿਰ ਉਹ ਕਹਿੰਦਾ ਕਿ ਐਸਐਸ ਮੈਡੀਸਿਟੀ ਹਸਪੀਟਲ ਆ ਜਾ। ਤੇ ਜਿੱਦਾਂ ਮੈਂ ਘਰੋਂ ਨਿਕਲਿਆ, ਉਦਾਂ ਹੀ ਮੈਨੂੰ ਫੋਨ ਆ ਗਿਆ ਕਿ ਸਪਨਾ ਪੂਰੀ ਹੋ ਗਈ ਹੈ, ਤੂੰ ਸਿੱਧਾ ਦਗਨ ਹੀ ਆ ਜਾ। ਤੇ ਜਿੱਦਾਂ ਹੀ ਮਤਲਬ ਕਿ ਆਪਣੇ ਤੌਰ ਤੇ ਮੈਂ ਜਦੋਂ ਐਸਐਸ ਮੈਡੀਸਿਟੀ ਹਸਪੀਟਲ ਗਿਆ ਲੈ ਕੇ, ਤੇ ਉਹਨਾਂ ਨੇ ਕਿਹਾ ਕਿ ਪਿੱਛੋਂ ਹੀ ਡੈਥ ਹੋਈ ਆਈ ਦੀ ਹੈ ਗੱਡੀ 'ਚ ਹੀ, ਮਤਲਬ ਕਿ ਇੱਥੇ ਕੁਛ ਕੋਈ ਹੋ ਰਹੀ। ਹਾਂਜੀ।
ਕੀ ਲੱਗਦਾ ਕਿ ਜਿਹੜੇ ਦੋ ਬੇਟੀਆਂ ਪਹਿਲਾਂ ਸੀ ਤੁਹਾਡੀ ਸਿਸਟਰ ਦੇ?
ਹਾਂਜੀ, ਦੋ ਬੇਟੀਆਂ ਸੀਗੀਆਂ।
ਇੱਕ ਹੋਰ ਬੇਟੀ ਹੋਈ?
ਹਾਂਜੀ, ਇਹਨਾਂ ਨੇ ਮਤਲਬ ਕਿ ਪਤਾ ਨਹੀਂ ਕਿੱਥੇ ਜਾ ਕੇ ਸਕੈਨਿੰਗ ਕਰਵਾਈ ਕਿ ਵਿੱਚ ਮਤਲਬ ਕਿ ਕੁੜੀ ਹੈ, ਕੁੜੀ ਤੇ ਕੁੜੀ ਹੈ ਅੱਗੇ ਤੇ ਇਹਨਾਂ ਨੇ ਹਾਂ, ਜਾਂਚ ਕਰਵਾਈ ਸੀ, ਹਾਂਜੀ।
ਜਾਂਚ ਕਰਵਾਈ ਸੀ? ਪਠਾਨਕੋਟ ਜਾ ਕੇ?
ਪਠਾਨਕੋਟ ਕੋਲੋਂ ਜਾ ਕੇ ਕਿਤੇ ਜਾਂਚ ਕਰਵਾਈ। ਸਾਡੀ ਕੁੜੀ ਨੇ ਬਿਆਨ ਦਿੱਤੇ, ਜੇ ਨਹੀਂ ਤੇ ਮਤਲਬ ਕਿ ਤੁਸੀਂ ਕੋਲ ਡਿਟੇਲ ਕਢਾ ਕੇ ਪੇਸ਼ ਕਰ ਸਕਦੇ ਹੋ ਉਹਦੇ ਉੱਪਰ ਵੀ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਇਨਸਾਫ ਚਾਹੀਦਾ ਹੈ।
ਸਰ, ਜਿਹੜਾ ਦਗਨ ਦੇ ਵਿੱਚ ਮਹਿਲਾ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ, ਕੀ ਹੈ ਮਾਮਲਾ ਸਰ? ਤੇ ਕੀ ਕਾਰਵਾਈ ਪੁਲਿਸ ਕਰੀ?
ਇਹ ਸਰ ਆਪਣੀ 19 ਤਰੀਕ ਰਾਤ ਨੂੰ ਇੱਕ ਸਾਡੇ ਕੋਲ ਇੰਟੀਮੇਸ਼ਨ ਆਈ ਹੈ ਕਿ ਸਪਨਾ ਨਾਂ ਦੀ ਲੜਕੀ ਦੀ ਡੈਥ ਹੋ ਗਈ ਹੈ। ਉਹਦੇ ਬ੍ਰਦਰ ਨੇ ਇੱਕ 112 ਤੇ ਕੰਪਲੇਂਟ ਕੀਤੀ ਸੀ। ਉਹਦੇ ਬੇਸ ਤੇ ਆਪਾਂ ਰਾਤ ਹੀ ਜਾ ਕੇ ਪਿੰਡ ਦਗਨ ਦੇ ਵਿੱਚ ਜਿਹੜੀ ਸਪਨਾ ਨਾਂ ਦੀ ਡੈੱਡ ਬੋਡੀ ਉੱਥੇ ਪਈ ਸੀ, ਉਹਨੂੰ ਮੋਚਰੀ ਚ ਰਖਾਤਾ ਸੀ। ਤੇ ਅੱਜ ਅਸੀਂ ਕੁੜੀ ਲੜਕੀ ਦੇ ਭਰਾ ਦੇ ਬਿਆਨਾਂ ਤੇ ਹੀ ਸਾਰੀ ਕਾਰਵਾਈ ਕਰਕੇ ਲੜਕੀ ਦਾ ਪੋਸਟਮਾਰਟਮ ਕਰਾ ਕੇ ਤੇ ਜਿਹੜੀ ਵਾਰਸਾਂ ਹਵਾਲੇ ਲਾਸ਼ ਕਰਤੀ ਹੈ। ਤੇ ਜੋ ਵੀ
ਕਿੰਨੇ ਲੋਕਾਂ ਨੂੰ ਹਿਰਾਸਤ 'ਚ ਲਿਆ ਗਿਆ?
ਹਿਰਾਸਤ ਵਿੱਚ ਫਿਲਹਾਲ ਤਾਂ ਚਲੋ ਸਾਡੇ ਉੱਚ ਅਫਸਰਾਂ ਨਾਲ ਗੱਲਬਾਤ ਚੱਲ ਰਹੀ ਹੈ। ਜਿਹੜੇ ਵੀ ਇਹਦੇ ਵਿੱਚ ਇਨਵੋਲਵ ਹੋਣਗੇ, ਉਹਨਾਂ ਨੂੰ ਬਖਸ਼ਿਆ ਤਾਂ ਨਹੀਂ ਜਾਊਗਾ। ਅਦਰਵਾਈਜ਼ ਜੋ ਵੀ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ, ਉਹਦੇ ਬੇਸ ਤੇ ਆਪਾਂ ਨੈਕਸਟ ਕਾਰਵਾਈ ਕਰਾਂਗੇ।
ਸਾਡੀ ਕੁੜੀ ਮਾਰ ਦਿੱਤੀ ਲੋਕਾਂ। ਆ ਮੋਇਆ ਤੂੰ ਮਰ ਜਾ। ਹਾਏ। ਆ ਕੁੜੀਆਂ ਬੁੜੇ ਲੱਗੇ, ਆ ਬੁੜੇ ਲੱਗੇ ਲੋਕਾਂ।
ਬਣਾ ਵੀਡੀਓ ਬਣਾ, ਚੰਗੀ ਤਰ੍ਹਾਂ ਬਣਾ। ਭਾਈ ਤੱਕ
ਨਹੀਂ, ਨਾਲ ਫੋਟੋ ਕਰਿਓ।
ਜੱਸੀ, ਸ਼ਾਰਟ ਕਰ ਦੇ।
ਸਾਨੂੰ ਦੁੱਖ ਲੱਗਦਾ ਆਵੇ ਤੇਰੇ ਕੋਲ ਤੇਰਾ ਰਾਜ ਰੱਖਿਆ। ਬੜਾ ਸਰਪੰਚ ਮੈਂਬਰ, ਸਰਕਾਰ ਸਰਪੰਚ, ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਉਹ ਮੇਰੇ ਵਾਲੇ ਵੀ ਸੁਣੋ, ਉਹ ਸੁਣੋ, ਅਸੀਂ ਸਚਾਈ ਹੈ। ਉਹ ਬੱਚੇ ਦੀ ਕਸਮ ਕਰਦੇ ਆ, ਸਾਡੇ ਬੱਚੇ ਦੀ ਕਸਮ ਕਰਦੇ ਆ। ਮੈਂ ਕੁੜੀ ਦੀ ਬੂਆ।